ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ AWAAZ INDIA PUNJABI, ਦੇਸ਼ ਦੀ ਭਰੋਸੇਮੰਦ ਆਵਾਜ਼। ਮੈਂ ਹਾਂ ਅਜੀਤ ਸਿੰਘ। ਆਓ ਇੱਕ ਨਜ਼ਰ ਮਾਰੀਏ ਦੇਸ਼ ਅਤੇ ਦੁਨੀਆ ਦੀ ਵੱਡੀ ਖਬਰਾਂ ਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪ੍ਰਧਾਨ ਮੰਤਰੀ ਨੂੰ ਲਿਖੇ ਪੱਤਰ ਵਿੱਚ ਪ੍ਰਧਾਨ ਮੰਤਰੀ ਦੀ ਧਿਆਨ ਅੱਜ ਦੀ ਤਾਜ਼ਾ ਘਟਨਾ ਵੱਲ ਦਿਵਾਇਆ, ਜਿਸ ਵਿੱਚ ਪੰਜਾਬ ਦੇ ਤਰਨਤਾਰਨ ਸਾਹਿਬ ਜ਼ਿਲ੍ਹੇ ਦੀ ਇੱਕ ਸ਼ਰਧਾਲੂ ਅਤੇ ਅੰਮ੍ਰਿਤਧਾਰੀ ਸਿੱਖ ਲੜਕੀ ਗੁਰਪ੍ਰੀਤ ਕੌਰ ਨੂੰ ਰਾਜਸਥਾਨ ਦੇ ਜੈਪੁਰ ਦੀ ਪੂਰਨਿਮਾ ਯੂਨੀਵਰਸਿਟੀ ਵਿੱਚ ਰਾਜਸਥਾਨ ਨਿਆਇਕ ਸੇਵਾਵਾਂ ਲਈ ਉਮੀਦਵਾਰ ਵਜੋਂ ਪ੍ਰੀਖਿਆ ਕਰਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ, ਕਿਉਂਕਿ ਉਸਨੇ ਆਪਣੇ ਧਾਰਮਿਕ ਚਿੰਨ੍ਹ ਕੜਾ ਅਤੇ ਕਿਰਪਾਨ ਪਹਿਨੇ ਹੋਏ ਸਨ। ਬਾਰਾਬੰਕੀ ਦੇ ਅਵਸਨੇਸ਼ਵਰ ਮੰਦਰ ਵਿੱਚ ਜਲ ਅਭਿਸ਼ੇਕ ਦੇ ਦੌਰਾਨ ਬਿਜਲੀ ਦਾ ਤਾਰ ਟੁੱਟ ਕੇ ਮੰਦਰ ਦੀ ਇਮਾਰਤ ਦੀ ਟੀਨ ਸ਼ੈੱਡ ਤੇ ਡਿੱਗ ਗਈ, ਜਿਸ ਕਾਰਨ ਕਰੰਟ ਫੈਲ ਗਿਆ ਅਤੇ ਭਗਦੜ ਮਚ ਗਈ। ਇਸ ਹਾਦਸੇ ਵਿੱਚ ਦੋ ਸ਼ਰਧਾਲੂਆਂ ਦੀ ਮੌਤ ਹੋ ਗਈ। ਸੀਐਮ ਯੋਗੀ ਨੇ ਜਤਾਇਆ ਦੁੱਖ। ਸੰਸਦ ਦੇ ਮੌਨਸੂਨ ਸੈਸ਼ਨ ਦੇ ਸ਼ੁਰੂਆਤੀ ਪੰਜ ਦਿਨ ਕਾਫੀ ਹੰਗਾਮੇ ਭਰੇ ਰਹੇ। ਵਿਰੋਧ ਪਾਰਟੀਆਂ ਨੇ ਬਿਹਾਰ ਵਿੱਚ ਵੋਟਰ ਲਿਸਟ ਨੂੰ ਲੈ ਕੇ ਚੱਲ ਰਹੀ ਵਿਸ਼ੇਸ਼ ਗਹਿਰਾਈ ਸਮੀਖਿਆ ਦਾ ਵਿਰੋਧ ਕੀਤਾ। ਕਾਂਗਰਸ ਦੇ ਕਈ ਦਿੱਗਜ ਨੇਤਾ ਕੇਂਦਰ ਸਰਕਾਰ ਉੱਤੇ ਇਹਨਾਂ ਇਲਜ਼ਾਮਾਂ ਨਾਲ ਅੰਗੂਠਾ ਚੁੱਕ ਰਹੇ ਹਨ ਕਿ ਉਹ ਸੰਸਦ ਵਿੱਚ ਪਹਿਲਗਾਮ ਆਤੰਕੀ ਹਮਲੇ ਅਤੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਚਰਚਾ ਨਹੀਂ ਕਰਨਾ ਚਾਹੁੰਦੇ, ਪਰ ਸਰਕਾਰ ਇਸ ਤੇ ਗੱਲ ਕਰਨ ਲਈ ਤਿਆਰ ਹੈ। ਅੱਜ ਸੰਸਦ ਵਿੱਚ ਆਪਰੇਸ਼ਨ ਸਿੰਦੂਰ ਉੱਤੇ ਚਰਚਾ ਹੋਵੇਗੀ। ਭਾਰਤ ਨੇ ਚੌਥਾ ਟੈਸਟ ਨੂੰ ਡਰਾਅ ਤੇ ਖਤਮ ਕਰਕੇ ਇੰਗਲੈਂਡ ਨੂੰ ਵੱਡਾ ਝਟਕਾ ਦਿੱਤਾ ਹੈ। ਚੌਥਾ ਟੈਸਟ ਜਿੱਤ ਕੇ ਇੰਗਲੈਂਡ ਟਾਪ ਦੋ ਵਿੱਚ ਆ ਸਕਦਾ ਸੀ, ਪਰ ਹੁਣ ਉਹ ਤੀਸਰੇ ਨੰਬਰ ਤੇ ਹੀ ਹੈ। ਇੰਗਲੈਂਡ ਦੇ ਚਾਰ ਮੈਚਾਂ ਵਿੱਚ ਦੋ ਜਿੱਤਾਂ, ਇੱਕ ਡਰਾਅ ਅਤੇ ਇੱਕ ਹਾਰ ਦੇ ਨਾਲ ਛੱਬੀ ਅੰਕ ਹਨ। ਭਾਰਤੀ ਟੀਮ ਵੀ ਪਹਿਲੇ ਵਾਂਗੇ ਚੌਥੇ ਨੰਬਰ ਤੇ ਹੀ ਹੈ। ਭਾਰਤ ਦੇ ਚਾਰ ਮੈਚਾਂ ਵਿੱਚ ਇੱਕ ਜਿੱਤ, ਇੱਕ ਡਰਾਅ ਅਤੇ ਦੋ ਹਾਰ ਦੇ ਨਾਲ ਸੋਲਾਂ ਅੰਕ ਹਨ। AWAAZ INDIA PUNJABI 'ਚ ਬਸ ਇਤਨਾ ਹੀ।